ਸਭ ਤੋਂ ਪਹਿਲਾਂ ਮੈਂ ਸਰਦਾਰ ਬਲਵੰਤ ਸਿੰਘ ਹੋਰਾਂ ਨੂੰ ਯਾਦ ਕਰ ਰਿਹਾ, ਜਿਨ੍ਹਾਂ ਨੇ ਸਾਨੂੰ ਇੱਕ ਇੱਥੇ ਮੌਕਾ ਮੇਲ ਦਿੱਤਾ ਹੈਗਾ ਮਿਲਣ ਦਾ। ਤੇ ਜਦੋਂ ਵੀ ਅਸੀਂ ਇੱਥੇ ਇਕੱਠੇ ਹੁੰਦੇ ਹਾਂ, ਅਸਲ ਦੇ ਵਿੱਚ ਜਿਵੇਂ ਮੈਂ ਕਿਤੇ ਪੜ੍ਹਿਆ ਵੀ ਸੀ ਤੇ ਜਾਣਿਆ ਵੀ ਸੀ, ਨਿਭਾਇਆ ਵੀ ਸੀ, ਹੰਢਾਇਆ ਵੀ ਹੈ ਕਿ ਭਾਵੇਂ ਇੱਕ ਤੋਂ ਇੱਕ ਦੋ ਹੁੰਦੇ ਨੇ, ਪਰ ਜਦੋਂ ਇੱਕ ਤੋਂ ਇੱਕ ਦੋ ਬੰਦੇ ਮਿਲਦੇ ਨੇ ਤਾਂ ਦੋ ਵਰਲਡ ਮਿਲਦੇ ਨੇ, ਦੋਹਾਂ ਦੇ ਅਨੁਭਵ ਮਿਲਦੇ ਨੇ। ਸੋ ਇੱਥੇ ਤਾਂ ਪਤਾ ਹੀ ਨਹੀਂ ਕਿੰਨੇ ਕੁ ਦੁਨੀਆ ਇੱਥੇ ਆਈ ਹੋਈ ਹੈਗੀ ਹੈ ਤੇ ਉਹਨਾਂ ਦੇ ਕੋਲ ਕੀ ਕੀ ਹੈ, ਕੀ ਕੀ ਅਨੁਭਵ ਨੇ। ਇੱਥੇ ਜਦੋਂ ਦਾ ਆਇਆ, ਜਦੋਂ ਦਾ ਇੱਥੇ ਵਿਚਾਰ ਪ੍ਰਵਾਹ ਚੱਲਿਆ ਹੈਗਾ ਤੇ ਬਹੁਤ ਸੁਣਨਾ ਚੰਗਾ ਲੱਗਾ। ਤੇ ਜਿੱਥੋਂ ਤੱਕ, ਕਿਉਂਕਿ ਮੈਨੂੰ ਲੱਗਦਾ ਵੀ ਬੋਲਣ ਨੂੰ ਤਾਂ ਬਹੁਤ ਕੁਝ ਬੋਲਿਆ ਜਾ ਸਕਦਾ ਹੈ, ਕਿਉਂਕਿ ਅਸੀਂ ਉਹ ਲੋਕ ਹੈ ਜਿਨ੍ਹਾਂ ਦੇ ਜਿਹੜੇ ਆਪਣੇ ਅਨੁਭਵਾਂ ਦੇ ਨਾਲ ਗਲ ਤੱਕ ਭਰੇ ਪਏ ਹੈਗੇ ਆ ਤੇ ਇਹ ਗੱਲਾਂ ਮੁੱਕਣ ਵਾਲੀਆਂ ਨਹੀਂ ਹੈਗੀਆਂ। ਪਰ ਮੈਨੂੰ ਇੱਥੇ ਕਿਉਂ ਬੁਲਾਇਆ ਗਿਆ ਹੈਗਾ, ਜਾਂ ਤੁਸੀਂ ਇਹ ਵੀ ਦੇਖਿਆ ਹੋਊਗਾ ਕਿ ਪੰਜਾਹ ਹਜ਼ਾਰ ਰੁਪਈਆ ਵੀ ਮੈਨੂੰ ਦਿੱਤਾ ਗਿਆ ਹੈਗਾ। ਤੇ ਮੈਨੂੰ ਇਹ ਲੱਗਦਾ ਹੈ ਕਿ ਇਹਦੇ ਪਿੱਛੇ ਜਿਹੜਾ ਤੁਹਾਨੂੰ ਮੈਂ ਸੰਖੇਪ ਜਿਹੇ ਦੇ ਵਿੱਚ ਦੱਸ ਦਿੰਦਾ ਹੈਗਾ ਕਿ ਮੈਂ ਨਰਪਿੰਦਰ ਹੋਰਾਂ ਦੇ ਨਾਲ ਵੀ ਕੰਮ ਕੀਤਾ ਹੈਗਾ। ਕੋਈ ਸਮਾਂ ਇਹੋ ਜਿਹਾ ਸੀ ਕਿ ਮੈਂ ਇਨਕਲਾਬ ਕਰਨ ਨਿਕਲਿਆ ਸੀਗਾ ਆਪਣੀ ਜਾਨ ਹਥੇਲੀ ਤੇ ਧਰ ਕੇ, ਪਰ ਮੇਰੇ ਕੋਲੋਂ ਉਸ ਮੈਂ ਕ੍ਰਾਂਤੀ ਦੇ ਦੌਰ ਦੇ ਵਿੱਚ ਖੜ੍ਹ ਨਹੀਂ ਸਕਿਆ ਜਾਂ ਮੇਰੀ ਕੋਈ ਕਮਜ਼ੋਰੀ ਹੋਊ ਮੇਰੀ ਸਮਝ ਦੀ। ਪਰ ਜਦੋਂ ਮੈਂ ਵਾਪਸ ਆਇਆ ਸੀ ਤਾਂ ਮੈਂ ਇਹ ਸੋਚਿਆ ਸੀ, ਕ੍ਰਾਂਤੀ ਕਰਨ ਗਿਆ ਸੀ, ਹਥੇਲੀ ਤੇ ਜਾਨ ਰੱਖ ਕੇ ਗਿਆ ਸੀ, ਤੇ ਹੁਣ ਮੈਂ ਜੇ ਵਾਪਸ ਆ ਗਿਆ, ਮੈਂ ਆਪਣੇ ਆਪ ਲਈ ਨਹੀਂ ਜਿਉਣਾ। ਸੋ ਮੇਰੀ ਜ਼ਿੰਦਗੀ ਨੇ ਜਿਹੜਾ ਮੋੜ ਕੱਟਿਆ ਉਹ ਸਿੱਖਿਆ ਵੱਲ ਨੂੰ ਕੱਟ ਲਿਆ, ਤੇ ਉਸ ਇਲਾਕੇ ਦੇ ਵਿੱਚ ਮੈਂ ਸਤਾਈ ਸਾਲ ਤੋਂ ਇੱਕ ਦੋ ਸਿੱਖਿਆ ਅਦਾਰਿਆਂ ਦੀ ਅਗਵਾਈ ਕਰ ਰਿਹਾ, ਜਿਹੜੀ ਮੇਰੀ ਅਗਵਾਈ ਦੇ ਵਿੱਚ ਬਣੇ ਨੇ। ਹਰ ਇੱਕ ਪਹਿਲੀ ਇੱਟ ਤੋਂ ਲੈ ਕੇ ਆਖਰੀ ਇੱਟ ਜਿਹੜੀ ਅੱਜ ਤੱਕ ਵੀ ਲੱਗਦੀ ਹੈ, ਮੇਰੀ ਅਗਵਾਈ ਦੇ ਵਿੱਚ ਲੱਗੀ ਹੈ। ਸਤਾਈ ਸਾਲ ਤੋਂ ਮੈਂ ਕਿਸੇ ਕਿਸਮ ਦਾ ਉੱਥੇ ਸੇਵਾ ਫਲ ਨਹੀਂ ਲਿਆ, ਤੇ ਸਤਾਈ ਸਾਲ ਤੋਂ, ਸਤਾਈ ਸਾਲ ਤੋਂ ਪਹਿਲਾਂ ਵੀ ਤੇ ਸਤਾਈ ਸਾਲ ਤੋਂ ਵੀ ਤੇ ਅੱਜ ਤੱਕ ਮੈਂ ਜੋ ਤੁਹਾਡੇ ਸਾਹਮਣੇ ਖੜਾ ਹੈਗਾ, ਮੈਂ ਆਪਣੇ ਆਪ ਨੂੰ ਸਮਾਜ ਦੇ ਵਿੱਚ ਕਿਰਦਾਰ ਦੇ ਤੌਰ ਤੇ ਦਿਖਾਇਆ ਹੈਗਾ। ਤੇ ਅਗਲੀ ਜਿਹੜੀ ਗੱਲ ਹੈਗੀ ਹੈ ਕਿ ਮੈਂ ਕਿਸੇ ਕਿਸਮ ਦਾ ਨਾ ਤਾਂ ਸੇਵਾ ਫਲ ਲਿਆ, ਨਾ ਮੈਂ ਲੈਣਾ, ਕਿਉਂਕਿ ਜ਼ਿੰਦਗੀ ਨੇ ਹੁਣ ਮੈਨੂੰ ਅਗਲੇ ਸਤਾਈ ਸਾਲ ਦੇਣੇ ਨਹੀਂ ਹੈਗੇ। ਉੱਥੇ ਤਿੰਨ ਏਕੜ ਜ਼ਮੀਨ ਦੇ ਉੱਤੇ ਕਰੋੜਾਂ ਰੁਪਏ ਦੀਆਂ ਇਮਾਰਤਾਂ ਨੇ ਤੇ ਇੱਕ ਇੱਕ ਪੈਸਾ ਦੇਸ਼ ਵਿਦੇਸ਼ ਦੇ ਦਾਨੀਆਂ ਨੇ ਲਾਇਆ ਹੋਇਆ, ਤੇ ਦਾਨ ਦੇਣਾ ਕੋਈ ਸੌਖਾ ਨਹੀਂ ਹੁੰਦਾ, ਤੇ ਦਾਨ ਉਹਨਾਂ ਨੂੰ ਇਹ ਦਿੱਤਾ ਜਾਂਦਾ ਜਦੋਂ ਕੋਈ ਮਨੋਰਥ ਸਪਸ਼ਟ ਹੋਵੇ ਦੇਣ ਵਾਲੇ ਨੂੰ, ਦੇਣ ਵਾਲਾ ਸਮਰੱਥ ਹੋਵੇ ਤੇ ਉਹਨਾਂ ਨੂੰ ਕੋਈ ਕਿਰਦਾਰ ਵੀ ਦਿਖਦਾ ਹੋਵੇ। ਤੇ ਅਗਲੀ ਗੱਲ ਜਿਹੜੀ ਹੈਗੀ ਆ ਉਹ ਇਹ ਹੈ ਕਿ ਸਿੱਖਿਆ ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਸਿ- ਜਿਹੜੇ ਸਮਝਦਾਰ ਲੋਕ ਹੈਗੇ ਆ ਉਹ ਹੀ ਇਹਦੇ ਲਈ ਕੋਈ ਨਾ ਕੋਈ ਜਿਹੋ ਜਿਹੀ ਸਮਰੱਥਾ ਹੈ ਉਹੋ ਜਿਹਾ ਕੰਮ ਕਰ ਦਿੰਦੇ ਹੈਗੇ ਆ। ਹਾਲਾਂਕਿ ਦੇਖੋ, ਅੱਜ ਪੰਜਾਬ ਦੇ ਵਿੱਚ ਆਫਤ ਆਈ ਹੋਈ ਹੈ ਤੇ ਸਾਡੀਆਂ ਸਾਰਿਆਂ ਦੀਆਂ ਹਮਦਰਦੀਆਂ ਉਹਨਾਂ ਦੇ ਨਾਲ ਹੈਗੀਆਂ ਤੇ ਲੋਕੀ ਉੱਥੇ ਪਸ਼ੂਆਂ ਨੂੰ ਚਾਰਾ ਲੈ ਕੇ ਜਾ ਰਹੇ ਆ ਤੇ ਉਹ ਸਾਰੀ ਰਾਹਤ ਸਮੱਗਰੀ ਲੈ ਕੇ ਜਾ ਰਹੇ ਨੇ। ਇਹ ਇੱਕ ਵਾਜਬ ਜਿਹੀ ਗੱਲ ਹੈਗੀ ਹੈ ਕਿ ਜਿੱਥੇ ਕੋਈ ਆਫਤ ਆਉਂਦੀ ਹੈ ਉੱਥੇ ਸਾਨੂੰ ਖੜ੍ਹਨਾ ਹੀ ਚਾਹੀਦਾ ਹੈਗਾ। ਪਰ ਜਿਹੜੀ ਪੰਜਾਬ ਦੀ ਧਰਤੀ ਹੈਗੀ ਆ, ਇਹ ਲੰਗਰਾਂ ਦੀ ਧਰਤੀ ਬਣ ਕੇ ਰਹਿ ਗਈ ਹੈਗੀ ਹੈ ਤੇ ਟੂਰਨਾਮੈਂਟ ਟੂਰਨਾਮੈਂਟ ਵੀ ਕਿਹੋ ਜਿਹੇ ਕਿ ਟਰੈਕਟਰਾਂ ਦੀਆਂ ਦੌੜਾਂ ਕਰਾ ਲਓ ਤੇ ਹੋਰ ਕੁਛ ਇਹੋ ਜਿਹਾ ਕਰਾ ਲਓ ਜਿਹਦਾ ਮਨੁੱਖੀ ਸਿਹਤ ਨੂੰ ਕੋਈ ਫਾਇਦਾ ਨਹੀਂ ਹੁੰਦਾ, ਤੇ ਉੱਥੇ ਬਹੁਤ ਸਾਰੇ ਲੋਕ ਜਿਹੜੇ ਮਨਾਂ ਮੂੰਹੀਂ ਦਾਨ ਦਿੰਦੇ ਨੇ। ਜਾਂ ਮੈਨੂੰ ਖਿਮਾ ਕਰਨ ਜੇ ਕਿਸੇ ਦੀਆਂ ਭਾਵਨਾਵਾਂ ਜੁੜੀਆਂ ਹੋਣ, ਮੈਂ ਭਾਵਨਾਵਾਂ ਆਹਤ ਕਰਨ ਵਜੋਂ ਨਹੀਂ ਕਹਿੰਦਾ, ਕਿਉਂਕਿ ਹਰ ਇੱਕ ਦਾ ਜਿਹੜਾ ਅਕੀਦਾ ਹੈਗਾ ਧਰਮ ਦੇ ਵਿੱਚ ਉਹ ਹੋ ਸਕਦਾ ਹੈਗਾ ਤੇ ਹੋਣਾ ਵੀ ਚਾਹੀਦਾ। ਜੇ ਕੋਈ ਧਰਮ ਨੂੰ ਮੰਨਦਾ, ਸਾਨੂੰ ਕੋਈ ਇਹ ਨਹੀਂ ਲੱਗਦਾ ਕਿ ਸਾਨੂੰ ਕੋਈ ਉਹਦੇ ਤੇ ਕੋਈ ਆਪੱਤੀ ਹੈਗੀ ਹੈ। ਤੇ ਕਾਰਨ ਇਹ ਹੈ ਕਿ ਸਾਡੇ ਧਾਰਮਿਕ ਸਥਾਨ ਵੱਧ ਫੁੱਲ ਰਹੇ ਨੇ, ਫੈਲ ਰਹੇ ਨੇ, ਸੋਨਾ ਲੱਗ ਰਿਹਾ, ਸੰਗਮਰਮਰ ਲੱਗ ਰਹੀ ਹੈ, ਕਿੰਨਾ ਕੁਛ ਹੈਗਾ, ਤੇ ਪਰ ਜਿਹੜਾ ਮਨੁੱਖ ਹੈਗਾ ਉਹ ਕਿੱਥੇ ਗਿਆ? ਜਦੋਂ ਆਪਾਂ ਇੱਥੇ ਵੀ ਗੱਲ ਕਰਦੇ ਹਾਂ, ਵਿਚਾਰ ਗੋਸ਼ਟੀਆਂ ਹੋਈਆਂ ਕਿਤਾਬ ਦੇ ਬਹਾਨੇ ਦੇ ਨਾਲ ਹੀ। ਸਰਦਾਰ ਬਾਬਾ ਸਿੰਘ ਨੇ ਗੱਲ ਕੀਤੀ ਹੈ, ਕੁਲਦੀਪ ਸਿੰਘ ਦੀਪ ਹੋਰਾਂ ਨੇ ਬੜੀਆਂ ਬੇਬਾਕੀ ਦੇ ਨਾਲ ਗੱਲਾਂ ਕੀਤੀਆਂ ਹੈਗੀਆਂ, ਨਰਪਿੰਦਰ ਹੋਰਾਂ ਨੇ ਆਪਣੀ ਗੱਲ ਕੀਤੀ ਹੈ। ਗੱਲ ਜਦੋਂ ਵੀ ਗੱਲ ਕੀਤੀ ਜਾਂਦੀ ਹੈ ਕੇਵਲ ਉਸ ਵਿਸ਼ੇ ਤੇ ਹੀ ਨਹੀਂ ਕੀਤੀ ਜਾਂਦੀ, ਉਹ ਵਿਸ਼ਾ ਬਹੁਤ ਦੂਰ ਤੱਕ ਖੁੱਲ੍ਹਦਾ ਹੈਗਾ ਜਿਹਦੇ 'ਚ ਸਾਰੇ ਵਿਦਵਾਨਾਂ ਦੀ ਗੱਲ ਹੋਈ ਹੈਗੀ ਆ। ਮਤਲਬ ਜਦੋਂ ਆਪਾਂ ਗੱਲ ਕਰਨ ਦੀ ਗੱਲ ਕਰਦੇ ਹੈਗੇ ਆ ਤਾਂ ਗੱਲ ਇਹ ਹੈ ਵੀ ਅੱਜ ਗੱਲ ਇਹ ਵੀ ਕਰ ਲੈਣੀ ਚਾਹੀਦੀ ਹੈ ਕਿ ਅਸੀਂ ਸਮਾਜਿਕ ਮੁਰਦੇਹਾਣੇ ਦੇ ਦੌਰ ਦੇ ਵਿੱਚ ਦੀ ਲੰਘ ਰਹੇ ਹੈਗੇ ਆ ਤੇ ਬਹੁਤ ਕੁਛ ਬਹੁਤ ਕੁਛ ਸਾਡੀ ਸ਼ਖਸੀਅਤ ਨੂੰ ਹੀ ਖੋਰਾ ਲੱਗ ਰਿਹਾ ਹੈਗਾ। ਅਸੀਂ ਬਾਬਾ ਨਾਨਕ ਦੀ ਗੱਲ ਕਰਦੇ ਹੈਗੇ ਆ, ਉਸ ਤੋਂ ਪਹਿਲਾਂ ਦੇ ਅਸੀਂ ਵਿਚਾਰਵਾਨਾਂ ਦੀ, ਫਿਲਾਸਫਰਾਂ ਦੀ ਗੱਲ ਕਰਦੇ ਹੈਗੇ ਆ, ਅਸੀਂ ਵਿਗਿਆਨੀਆਂ ਦੀ ਗੱਲ ਕਰਦੇ ਹੈਗੇ ਆ, ਉਹ ਲੋਕ ਜਿਨ੍ਹਾਂ ਨੇ ਸਾਡੀ ਜ਼ਿੰਦਗੀ ਨੂੰ ਸਰਲ ਬਣਾਇਆ ਹੈਗਾ। ਕੋਈ ਦੌਰ ਸੀ ਜਦੋਂ ਉਹ ਪੈਦਾ ਹੋਏ ਸੀ। ਅੱਜ ਅੱਜ ਇੱਕ ਸਵਾਲ ਕਰਨ ਦੀ ਲੋੜ ਹੈ ਕਿ ਉਹ ਉਹ ਵਿਦਵਾਨ, ਉਹ ਫਿਲਾਸਫਰ ਕਿਉਂ ਨਹੀਂ ਪੈਦਾ ਹੋ ਰਹੇ? ਕਾਰਨ ਇਹ ਹੈ ਕਿ ਸਮਾਜ ਦੀ ਧਾਰਾ ਹੀ ਕਿਸੇ ਹੋਰ ਪਾਸੇ ਨੂੰ ਚਲੇ ਗਈ ਹੈਗੀ ਹੈ। ਉਹ ਕਿੱਥੋਂ ਜੰਮਣੇ ਸੀ? ਸਾਡੇ ਪਰਿਵਾਰਾਂ 'ਚ ਜੰਮਣੇ ਸੀ। ਅਸੀਂ ਪਰਿਵਾਰਾਂ ਨੂੰ ਪਰਿਵਾਰ ਹੀ ਨਹੀਂ ਰਹਿਣ ਦਿੱਤਾ ਹੈਗਾ। ਪਤਾ ਨਹੀਂ ਇਹ ਇਹ ਬੜੇ ਲੰਮੇ ਸਮੇਂ ਤੋਂ ਪਰਿਵਾਰਾਂ ਨੂੰ ਖੋਰੇ ਲੱਗੇ ਪਏ ਨੇ, ਮਨੁੱਖਤਾ ਨੂੰ ਖੋਰੇ ਲੱਗੇ ਪਏ ਨੇ, ਜਿਹਦੇ ਕਰਕੇ ਜਿਹੜੀ ਇੱਕ ਤੇ ਇਹ ਇਹ ਇੱਕ ਇਸ ਤਰ੍ਹਾਂ ਦਾ ਗੁੰਝਲਦਾਰ ਸਮਾਂ ਆ ਗਿਆ। ਤੇ ਮੈਨੂੰ ਤਾਂ ਕਈ ਵਾਰ ਇਹ ਲੱਗਦਾ ਹੈ ਕਿ ਮਨੁੱਖ ਕਾਰਪੋਰੇਟ ਦੀ ਕਠਪੁਤਲੀ ਬਣ ਕੇ ਰਹਿ ਗਿਆ ਹੈਗਾ, ਤੇ ਅਸੀਂ ਸਾਨੂੰ ਉੱਥੇ ਤੱਕ ਨਹੀਂ ਜਾਣ ਦਿੱਤਾ ਜਾਂਦਾ। ਤੁਹਾਡੇ ਮੋਬਾਈਲ ਨੇ, ਸਿੰਮ ਚੱਲਦੇ ਨੇ, ਤੇ ਜਿੱਦਣ ਉਹਨਾਂ ਨੇ ਤੁਹਾਡਾ ਸਿੰਮ ਬੰਦ ਕਰ ਲਿਆ, ਉਹ ਤੁਸੀਂ ਸੜਕ ਤੇ ਖੜੇ ਖੜੋਤੇ ਰਹਿ ਗਏ। ਹੋਰ ਬਹੁਤ ਕੁਛ ਹੈਗਾ, ਮਤਲਬ ਸਿਹਤ ਦੇ ਮਾਮਲੇ 'ਚ ਕਾਰਪੋਰੇਟ ਆ ਗਿਆ, ਸਿੱਖਿਆ ਦੇ ਮਾਮਲੇ 'ਚ ਕਾਰਪੋਰੇਟ ਆ ਗਿਆ, ਹਰ ਕਿਸਮ ਦੇ ਮਾਮਲੇ 'ਚ ਕਾਰ ਸੜਕਾਂ ਦੇ ਮਾਮਲੇ 'ਚ ਕਾਰਪੋਰੇਟ ਆ ਗਿਆ। ਯਾਨੀ ਬਹੁਤ ਵੱਡੇ ਜ਼ਿੰਦਗੀ ਨੂੰ ਚੈਲੰਜ ਨੇ। ਤੇ ਗੱਲ ਕਵਿਤਾ ਦੀ ਨਹੀਂ, ਸਾਡੇ ਬਹੁਤ ਸਾਰੇ ਸਰਦਾਰ ਬਲਵੰਤ ਸਿੰਘ ਵੀ ਬੈਠੇ ਨੇ, ਹੋਰ ਬਹੁਤ ਸਾਰੇ ਕੈਨੇਡਾ, ਅਮਰੀਕਾ, ਵਿਦੇਸ਼ਾਂ ਦੇ ਵਿੱਚ ਦੀਪ ਜੀ ਜਾ ਕੇ ਆਏ ਨੇ, ਉੱਥੇ ਵੀ ਉੱਥੇ ਵੀ ਫਿਕਰ ਦੀਆਂ ਗੱਲਾਂ ਹੁੰਦੀਆਂ ਨੇ। ਸੱਚਮੁੱਚ ਫਿਕਰ ਹੈ, ਮੈਨੂੰ ਵੀ ਹੈ, ਤੁਹਾਨੂੰ ਵੀ ਹੈ, ਪਰ ਅਮਲ 'ਚ ਕਦੋਂ ਆਊਗਾ, ਸੰਗਠਨ ਕਦੋਂ ਬਣਨਗੇ? ਅਸੀਂ ਸੰਗਠਨ ਰਹਿਤ ਲੋਕ ਹੈਗੇ ਆ ਜਿਹੜੇ ਦਿਨ ਰਾਤ ਅਸੀਂ ਮਤਲਬ ਪਸੀਜੇ ਜਾ ਰਹੇ ਹਾਂ ਤੇ ਇਹ ਸਾਰਾ ਕੁਝ ਅਸੀਂ ਝੱਲ ਰਹੇ ਹਾਂ। ਤੇ ਕੁੱਲ ਮਿਲਾ ਕੇ ਅਸੀਂ ਅਸੀਂ ਸਾਰਾ ਕੁਝ ਹੁੰਦੇ ਹੁੰਦੇ ਇੱਥੇ ਬਹੁਤ ਵਧੀਆ ਗੀਤ ਗਾਇਆ ਜਾ ਰਿਹਾ ਸੀ ਪਾਬੜਾ ਜੀ ਵੱਲੋਂ ਜਦੋਂ ਮੈਂ ਆਇਆ ਹੈਗਾ, ਪੰਜਾਬ ਦੀ ਸਿਫਤ ਸੀਗੀ, ਤੇ ਸੱਚਮੁੱਚ ਪੰਜਾਬ ਦੀ ਸਿਫਤ ਆਪਣੇ ਥਾਂ ਤੇ, ਤੇ ਪਰ ਮੈਨੂੰ ਕਿਤੇ ਉਹ ਪੰਜਾਬ ਨਹੀਂ ਲੱਭਦਾ ਹੈਗਾ। ਮੈਂ ਜਿਨ੍ਹਾਂ ਸੜਕਾਂ ਤੋਂ ਚੱਲ ਕੇ ਆਇਆ, ਮੈਂ ਜਿਸ ਮੁਸ਼ਕ ਦੇ ਵਿੱਚੋਂ ਚੱਲ ਕੇ ਆਇਆ ਹੈਗਾ, ਤੇ ਉਹ ਉਹ ਸਾਰਾ ਕੁਝ ਕਿੱਥੇ ਚਲੇ ਗਿਆ? ਪੰਜਾਬ ਨੂੰ ਖੜੇ ਖੜੋਤੇ ਨੂੰ ਕੀ ਹੋ ਗਿਆ? ਮਤਲਬ ਮੈਨੂੰ ਪਤਾ ਹੈ ਪੰਜਾਬ ਦਾ ਇੱਕ ਔਰਾ ਹੈ, ਪੰਜਾਬ ਨੇ ਇੱਕ ਜਿਹੜਾ ਆਪਣਾ ਔਰਾ ਹੈਗਾ ਉਹ ਕਿਸਾਨੀ ਸੰਘਰਸ਼ ਦੇ ਵਿੱਚ ਵੀ ਦਿਖਾਇਆ ਹੈਗਾ, ਅੱਜ ਵੀ ਉਹ ਹੜ੍ਹਾਂ 'ਚ ਦਿਖਾ ਰਿਹਾ ਪੰਜਾਬ ਆਪਣਾ ਔਰਾ। ਤੇ ਪੰਜਾਬ ਦਾ ਔਰਾ ਹੈਗਾ ਜਿਹੜਾ ਇਹ ਅੱਜ ਤੋਂ ਨਹੀਂ, ਇਹ ਬਹੁਤ ਪਹਿਲਾਂ ਤੋਂ ਸਾਡੇ ਹਾਕਮਾਂ ਨੂੰ ਰੜਕਦਾ ਹੈਗਾ। ਉਹ ਜਿਹੜੀ ਰੜਕ ਹੈਗੀ ਆ ਉਹ ਉਹ ਇਸ ਰੂਪ ਦੇ ਵਿੱਚ ਵੀ ਦੇਖੀ ਜਾਂਦੀ ਹੈ ਕਿ ਉਹ ਜਿਹੜਾ ਵਿਸ਼ਾਲ ਪੰਜਾਬ ਸੀ, ਜਿਹਦੇ ਵਿੱਚ ਹਰਿਆਣਾ ਸੀ, ਜਿਹਦੇ ਵਿੱਚ ਹਿਮਾਚਲ ਸੀ, ਜਿਹਦੇ ਵਿੱਚ ਪਾਕਿਸਤਾਨ ਦੇ ਹਿੱਸੇ ਸੀਗੇ, ਉਹਨੂੰ ਕਿਵੇਂ ਇਹਨਾਂ ਨੇ ਤੋੜਿਆ ਤੇ ਕਿਵੇਂ ਤੋੜਦੇ ਜਾ ਰਹੇ ਨੇ। ਅਸੀਂ ਇਹ ਵੀ ਨੋਟ ਕਰਨ ਵਾਲੀ ਗੱਲ ਹੈਗੀ ਆ ਕਿ ਚਾਹੇ ਲਹਿੰਦਾ ਪੰਜਾਬ ਸੀ, ਚਾਹੇ ਚੜ੍ਹਦਾ ਪੰਜਾਬ ਸੀ, ਜਿਹੜੇ ਹਿਸਾਬ ਦੇ ਨਾਲ ਸਾਡੀ ਇੱਕ ਦੂਜੇ ਨਾਲ ਗਲਵੱਕੜੀ ਵੱਧ ਰਹੀ ਸੀਗੀ, ਤੇ ਉਸ ਗਲਵੱਕੜੀ ਦੇ ਵਿੱਚ ਹੀ ਹੁਣ ਜਿਹੜੀ ਹੈਗੀ ਹੈ ਵਿੱਥ ਹੈ ਜਿਹੜੀ ਉਹ ਉਹ ਪਾ ਦਿੱਤੀ ਗਈ ਹੈਗੀ ਆ। ਸੋ ਇਹ ਇਹ ਸਾਡੀ ਜਿਹੜੀ ਇਹ ਜੋ ਕੁਛ ਵੀ ਵਾਪਰ ਰਿਹਾ ਹੈਗਾ ਬਹੁਤ ਹੀ ਦੁਖਦਾਈ ਵਾਪਰ ਰਿਹਾ ਹੈਗਾ। ਪਰ ਫਿਰ ਵੀ ਸਾਡੇ ਹਿੱਸੇ ਦਾ ਸਵਾਲ ਇਹੀ ਹੈਗਾ ਕਿ ਅਸੀਂ, ਕਿਉਂਕਿ ਜਦੋਂ ਵੀ ਇਹੋ ਜਿਹੀਆਂ ਵਿਚਾਰ ਗੋਸ਼ਟੀਆਂ ਦੇ ਵਿੱਚ ਆਪਾਂ ਬੈਠਦੇ ਹੈਗੇ ਆ ਤੇ ਸੱਚਮੁੱਚ ਇਹ ਵੀ ਤਰੋਤਾਜ਼ਾ ਹੁੰਦਾ ਹੈਗਾ ਤੇ ਸਾਨੂੰ ਇੱਕ ਸਮੂਹ ਦੀ ਜਿਹੜੀ ਇੱਕ ਸਿਆਣੀ ਸ਼ਕਤੀ ਹੈਗੀ ਆ ਉਹਦਾ ਵੀ ਅਹਿਸਾਸ ਹੁੰਦਾ। ਪਰ ਮੈਨੂੰ ਇਹ ਲੱਗਦਾ ਕਿ ਛੋਟੇ ਤੋਂ ਛੋਟਾ ਸਾਡਾ ਜਿਹੜਾ ਏਜੰਡਾ ਹੈਗਾ ਇਹ ਜ਼ਰੂਰ ਹੋਣਾ ਚਾਹੀਦਾ ਕਿ ਅਸੀਂ ਇਸ ਧਰਤੀ ਦੇ ਖੂਬਸੂਰਤ ਇਨਸਾਨ ਬਣੀਏ, ਇਸ ਧਰਤੀ ਦੀ ਖੂਬਸੂਰਤੀ ਲਈ ਅਸੀਂ ਕੀ ਕਰ ਸਕਦੇ ਹਾਂ ਉਹ ਕਰਨਾ ਚਾਹੀਦਾ ਤੇ ਹਰ ਇੱਕ ਨੂੰ ਆਪਣੀ ਜਿੰਨੀ ਕੁ ਉਹਦੀ ਸਮਰੱਥਾ ਹੈਗੀ ਹੈ, ਸ਼ਕਤੀ ਹੈਗੀ ਆ, ਉਹ ਉੱਧਰ ਲਾਉਣੀ ਚਾਹੀਦੀ ਹੈ ਤੇ ਆਪਣੇ ਆਪ ਨੂੰ ਆਪਣੇ ਆਪ ਨੂੰ ਸਿਆਣੇ ਬਣਾਉਣ ਦੇ ਲਈ ਜੋ ਕੁਝ ਵੀ ਅਸੀਂ ਕਰਨਾ ਚਾਹੀਦਾ, ਸਾਨੂੰ ਉਹ ਕਰਨਾ ਚਾਹੀਦਾ, ਕਿਉਂਕਿ ਜੇ ਕਿਸੇ ਨੂੰ ਇਹ ਭੁਲੇਖਾ ਹੋਵੇ, ਆਮ ਤੌਰ ਤੇ ਸਕੂਲਾਂ ਦੇ ਵਿੱਚ ਭੁਲੇਖਾ ਹੈ, ਦੀਪ ਜੀ ਪੜ੍ਹਾਉਂਦੇ ਰਹੇ ਨੇ, ਕੁਲਦੀਪ ਜੀ ਪੜ੍ਹਾਉਂਦੇ ਰਹੇ ਨੇ, ਬਾਬਾ ਸਿੰਘ ਜੀ ਪੜ੍ਹਾਉਂਦੇ ਰਹੇ ਨੇ। ਇੱਕ ਭੁਲੇਖਾ ਅਸੀਂ ਖਾ ਜਾਂਦੇ ਹਾਂ ਕਿ ਅਸੀਂ ਜੇ ਸਕੂਲ ਨੇ ਸਾਨੂੰ, ਕਾਲਜ ਨੇ, ਯੂਨੀਵਰਸਿਟੀ ਨੇ ਡਿਗਰੀਆਂ ਦੇਤੀਆਂ ਤੇ ਬਸ ਹੁਣ ਸਿੱਖਿਆ ਦੀ ਅਖੀਰ ਹੋ ਗਈ, ਉਸ ਤੋਂ ਬਾਅਦ ਅਸੀਂ ਕਿਤਾਬਾਂ ਨਹੀਂ ਚੱਕਦੇ, ਉਸ ਤੋਂ ਬਾਅਦ ਅਸੀਂ ਅਖਬਾਰ ਨਹੀਂ ਪੜ੍ਹਦੇ। ਇਹ ਬਹੁਤ ਕੁਛ ਹੈਗਾ। ਸੋ ਮੈਨੂੰ ਲੱਗਦਾ ਸਿੱਖਿਆ ਤਾਂ ਕਦੇ ਵੀ ਖਤਮ ਨਹੀਂ ਹੁੰਦੀ। ਸਿੱਖਿਆ ਜੇ ਮੈਂ ਮੈਨੂੰ ਅੱਜ ਸਿੱਖਿਆ ਮੈਂ ਪੜ੍ਹੀ ਹੈ ਤਾਂ ਮੈਨੂੰ ਕੱਲ੍ਹ ਵੀ ਲੋੜ ਹੈ, ਮੈਨੂੰ ਪਰਸੋਂ ਦੀ ਵੀ ਨੂੰ ਵੀ ਲੋੜ ਹੈਗੀ ਹੈ, ਤੇ ਸਿੱਖਿਆ ਨੂੰ ਮੇਰੇ ਨਾਲ ਨਾਲ ਚੱਲਣਾ ਹੁੰਦਾ ਤੇ ਇਹ ਚਲਾਉਣੀ ਚਾਹੀਦੀ ਹੈ। ਸੋ ਮੇਰਾ ਇਹੀ ਇੱਕ ਨਿੱਕਾ ਜਿਹਾ ਸੰਦੇਸ਼ ਹੈ, ਇਹੀ ਮੇਰੀ ਜ਼ਿੰਦਗੀ ਦਾ ਜਿਹੜਾ ਥੋੜ੍ਹਾ ਬਹੁਤਾ ਕੰਮ ਮੈਂ ਕਰਦਾ ਹੈਗਾ ਉਹ ਤੁਹਾਡੇ ਸਾਹਮਣੇ ਰੱਖਿਆ ਹੈਗਾ। ਮੇਰੇ ਕੰਮ ਨੂੰ ਤੁਸੀਂ ਮੇਰੇ ਮੋਢੇ ਤੇ ਹੱਥ ਰੱਖਿਆ ਹੈਗਾ। ਇੱਕ ਮੈਂ ਥੋੜ੍ਹਾ ਜਿਹਾ ਗੱਲ ਦੱਸਾਂ ਵੀ ਇੱਕ ਹੀ ਸਾਨੂੰ ਇਮਾਰਤ ਦੋ ਹਜ਼ਾਰ ਅਠਾਰਾਂ ਤੋਂ ਉੱਥੇ ਬਣਾਉਣੀ ਪੈ ਗਈ ਸੀਗੀ ਤੇ ਉਹਦੇ ਉੱਤੇ ਹੁਣ ਤੱਕ ਚਾਰ ਕਰੋੜ ਰੁਪਈਆ ਲੱਗ ਰਿਹਾ, ਤੇ ਚਾਰ ਕਰੋੜ ਰੁਪਈਆ ਤਾਂ ਮੇਰੇ ਕੋਲ ਨਹੀਂ। ਮੈਂ ਤਾਂ ਅੱਜ ਵੀ ਬੱਸ 'ਚ ਆਇਆ ਹੈਗਾ ਤੇ ਮੈਂ ਤਾਂ ਆਪਣੇ ਆਪ ਨੂੰ ਕਦੇ ਮੈਂ ਇਸ ਤਰ੍ਹਾਂ ਕੀਤਾ ਹੀ ਨਹੀਂ ਹੈਗਾ, ਮੈਂ ਤਾਂ ਹੈ ਹੀ ਕੁਛ ਨਹੀਂ। ਮੈਂ ਤਾਂ ਆਪਣੇ ਆਪ ਨੂੰ ਇਹੀ ਸਮਝਦਾ ਵੀ ਮੈਂ ਇੱਕ ਸੇਵਾਦਾਰ ਹੈਗਾ ਤੇ ਮੇਰੇ ਮੋਢੇ ਤੇ ਹੱਥ ਰੱਖਿਆ ਤਾਂ ਮੈਂ ਸੇਵਾ ਕਰੀ ਜਾਂਦਾ। ਹੁਣ ਪੰਜਾਹ ਹਜ਼ਾਰ ਰੁਪਈਆ ਜਿਹੜਾ ਮੈਨੂੰ ਦਿੱਤਾ, ਕੱਲ੍ਹ ਨੂੰ ਇਹਦੀ ਸਕੂਲ ਦੇ ਵਿੱਚ ਰਸੀਦ ਕਟਾ ਹੋ ਜਾਣੀ ਹੈਗੀ। ਸੋ ਇਹ ਇਹ ਜਿਹੜਾ ਮੈਨੂੰ ਸਹਿਯੋਗ ਵੀ ਮਿਲ ਰਿਹਾ ਉਹ ਇਸੇ ਕਰਕੇ ਮਿਲ ਰਿਹਾ ਹੈਗਾ। ਫਿਰ ਮੈਂ ਇਹੋ ਹੀ ਗੱਲ ਕਰਦਾ ਵੀ ਕਿਰਦਾਰ ਦਾ ਮੁੱਲ ਹੈਗਾ ਜਿਹੜਾ ਚੰਗੇ ਲੋਕ ਪਾਉਂਦੇ ਨੇ। ਜੇ ਮੈਂ ਕਿਰਦਾਰ ਦਿਖਾਇਆ ਤਾਂ ਮੁੱਲ ਪਾਇਆ, ਭਾਵੇਂ ਕਿ ਮੇਰਾ ਮੁੱਲ ਨਹੀਂ ਪਾਇਆ, ਸਿੱਖਿਆ ਦਾ ਮੇਰੇ ਮਨੋਰਥ ਦਾ ਮੁੱਲ ਪਾਇਆ ਹੈਗਾ। ਸੋ ਇਹ ਕਿਰਦਾਰ ਦੀ ਉਹ ਸ਼ਕਤੀ ਹੁੰਦੀ ਹੈ ਤੇ ਇਹਦੇ 'ਚ ਵੀ ਮੇਰਾ ਕੋਈ ਅਭਿਮਾਨ ਨਹੀਂ ਹੈਗਾ। ਇੱਕ ਸਵੈਮਾਨ ਦੇ ਵਿੱਚੋਂ ਗੱਲ ਕਰਦੇ ਹਾਂ, ਜੇ ਮੇਰੇ ਕੋਲ ਇਹ ਸਵੈਮਾਨ ਹੈ, ਇਹ ਸਮੈ ਸਵੈਮਾਨ ਤੁਹਾਡਾ ਹੀ ਹੈ, ਤੁਹਾਡਾ ਸਾਰਿਆਂ ਦਾ। ਬਹੁਤ ਬਹੁਤ।